ਕੋਈ ਵੀ ਬੰਦਾ ਹੈ, ਉਹਦੇ ਤੇ FIR ਦਰਜ ਹੈ ਕਿਸੇ ਵੀ ਮਸਲੇ ਦੇ ਵਿੱਚ, ਜੇ ਉਹਨੂੰ ਪ੍ਰੀਵੈਂਟਿਵ ਐਕਸ਼ਨ ਦੇ ਵਿੱਚ, ਜਿਵੇਂ ਅੱਜ ਕੱਲ੍ਹ ਕਹਿੰਦੇ ਨਹੀਂ ਕਿ ਕਈ ਲੋਕਾਂ ਨੂੰ ਫੜ ਕੇ ਅੰਦਰ ਦੇਣਾ ਪੈਂਦਾ ਕਿ ਮਾਹੌਲ ਨਾ ਖਰਾਬ ਹੋਵੇ, ਉਹ ਵਾਲੇ ਐਕਸ਼ਨ ਦੇ ਵਿੱਚ ਕੋਈ ਅੰਦਰ ਹੈ ਜਾਂ ਕਿਸੇ ਵੀ ਕੇਸ ਦੇ ਵਿੱਚ ਅੰਦਰ ਹੈ ਜਿਸ 'ਚ ਉਹਨੂੰ ਸਜ਼ਾ ਨਹੀਂ ਹੋਈ, ਉਹ independently with the slogan of the party, ਕਿਸੇ ਪਾਰਟੀ ਦੇ ਨਾਲ ਰਲ ਕੇ ਇੰਡੀਪੈਂਡੈਂਟਲੀ ਆਪਣੀ ਚੋਣ ਲੜ ਸਕਦਾ। ਨੋਮੀਨੇਸ਼ਨ ਤੋਂ ਬਾਅਦ ਸਾਰੀ ਇਲੈਕਸ਼ਨ ਜਿਹੜੀ ਹੈ ਉਹ ਬਿਹਾਈਂਡ ਦੀ ਬਾਰਜ਼ ਹੋਣੀ ਹੈ। ਉਹਦਾ ਮੈਨੀਫੈਸਟੋ, ਉਹ ਕੀ ਚਾਹੁੰਦਾ ਵਾ, ਉਹਦੀ ਪਾਰਟੀ 'ਚ ਮੈਂਬਰਸ ਕੌਣ ਨੇ, ਕੌਣ ਉਹਦੀ ਗੱਲ ਲੋਕਾਂ ਅੱਗੇ ਰੱਖੇਗਾ, ਕਿੱਥੇ ਕਿੱਥੇ ਰੈਲੀਜ਼ ਹੋਣੀਆਂ ਵਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨੂੰ ਬਾਹਰ ਨਹੀਂ ਆਉਣ ਦਿੱਤਾ ਜਾਏਗਾ। ਅਸੀਂ ਜੇ ਮੁਖਤਾਰ ਅੰਸਾਰੀ ਜੀ ਦੀ ਗੱਲ ਕਰੀਏ, ਅਸੀਂ ਉਹਨਾਂ ਦੀ ਨੈਗੇਟਿਵ ਵੀ ਸੁਣਦੇ ਹਾਂ, ਅਸੀਂ ਉਹਨਾਂ ਦੀ ਪੋਜ਼ਿਟਿਵ ਵੀ ਸੁਣਦੇ ਹਾਂ, ਪਰ 2.5 ਲੱਖ ਵੋਟਾਂ ਨਾਲ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਔਰ ਉਹ ਬਾਹਰ ਨਹੀਂ ਆਏ। ਉਹਨਾਂ ਨੇ ਸਾਰੀ ਇਲੈਕਸ਼ਨ ਜਿਹੜੀ ਕੰਟੈਸਟ ਕੀਤੀ, ਬਿਹਾਈਂਡ ਦੀ ਬਾਰ ਕੀਤੀ। ਸੂਬਾ ਸਰਕਾਰ ਵੀ ਇਹੀ ਚਾਹੁੰਦੀ ਹੈ ਕਿ ਚਾਹੇ ਕਿਸੇ ਨੂੰ ਸਜ਼ਾ ਹੋਵੇ, ਚਾਹੇ ਕੋਈ ਅੰਦਰ ਹੋਵੇ, ਉਹ ਇਲੈਕਸ਼ਨ ਲੜਨਾ ਚਾਹੀਦਾ।
ਕੀ ਕੋਈ ਵਿਅਕਤੀ ਜੇਲ੍ਹ 'ਚ ਰਹਿ ਕੇ ਚੋਣ ਲੜ ਸਕਦਾ ਹੈ? ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜ੍ਹੇ ਹੋਏ ਨੇ, ਕਿਉਂਕਿ ਬਹੁਤ ਸੇ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਜੇਲ੍ਹ 'ਚ ਨੇ ਔਰ ਉਹਨਾਂ ਦੀ ਇੱਕ ਇੱਛਾ ਹੁੰਦੀ ਹੈ ਕਿ ਚੋਣ ਲੜਨ। ਤੇ ਅੱਜ ਕੱਲ੍ਹ ਵੀ ਇਹ ਮਾਮਲਾ ਬਹੁਤ ਗਰਮਾਇਆ ਹੈ। ਤਾਂ ਇੱਕ ਵਿਅਕਤੀ ਅਗਰ ਜੇਲ੍ਹ 'ਚ ਹੈ ਤਾਂ ਚੋਣ ਕਿਵੇਂ ਲੜੇਗਾ, ਕਿਸ ਤਰੀਕੇ ਦੇ ਨਾਲ ਉਹ ਆਪਣੀ ਪ੍ਰਚਾਰ ਕਰੇਗਾ, ਕਿਸ ਤਰੀਕੇ ਨਾਲ ਆਪਣੇ ਕਾਗਜ਼ ਭਰੇਗਾ, ਕਿਸ ਤਰੀਕੇ ਨਾਲ ਉਹ ਆਜ਼ਾਦ ਚੋਣ ਲੜ ਸਕਦਾ ਹੈ? ਤਾਂ ਇਸ ਨੂੰ ਲੈ ਕੇ ਅੱਜ ਅਸੀਂ ਇੱਕ ਚਰਚਾ ਕਰਨ ਵਾਸਤੇ ਆਏ ਹਾਂ ਸਰਦਾਰ ਹਰਸਿਮਰਨਜੀਤ ਸਿੰਘ, ਜੋ ਕਿ ਸੀਨੀਅਰ ਐਡਵੋਕੇਟ ਨੇ, ਤਾਂ ਉਹਨਾਂ ਕੋਲ ਜਾਣਾਂਗੇ ਕਿ ਆਖਿਰਕਾਰ ਕਾਨੂੰਨ ਦੀ ਰਾਹ ਕਿਵੇਂ ਹੈ। ਤਾਂ ਸਰ, ਸਭ ਤੋਂ ਪਹਿਲਾਂ ਤੇ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਜੀ ਕਿ ਕੀ ਕਾਨੂੰਨ ਕਹਿੰਦਾ ਹੈ ਕਿ ਇੱਕ ਬੰਦਾ ਜੇਲ੍ਹ 'ਚ ਹੈ, ਉਹ ਕਹਿੰਦਾ ਜੀ ਮੈਂ ਇਲੈਕਸ਼ਨ ਲੜਨੀ ਹੈ। ਹੁਣ ਇਲੈਕਸ਼ਨ ਲੜਨ ਵਾਸਤੇ ਉਸ ਨੂੰ ਕਾਗਜ਼ ਵੀ ਭਰਨੇ ਪੈਣਗੇ, ਉਸ ਨੂੰ ਪ੍ਰਚਾਰ ਵੀ ਕਰਨਾ ਪਊਗਾ, ਉਸ ਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਆਪਣੀ ਸੰਪਤੀ ਦੀ ਘੋਸ਼ਣਾ ਕਰਨੀ, ਤਾਂ ਉਹ ਕਿਵੇਂ ਕਰ ਸਕਦਾ? ਜੇਲ੍ਹ 'ਚ ਰਹਿ ਕੇ ਤੇ ਇਹ ਚੀਜ਼ਾਂ ਪੋਸੀਬਲ ਹੈ ਨਹੀਂ। ਉਹਦਾ ਕੀ ਕਾਨੂੰਨ ਹੈ?
ਤੇ ਮੈਂ ਦੱਸਣਾ ਚਾਹੁੰਦਾ ਕਿ ਕੋਈ ਵੀ ਬੰਦਾ ਜਿਹੜਾ ਜੇਲ੍ਹ 'ਚ ਹੈ ਤੇ ਜੇ ਉਸ ਨੂੰ 2 ਸਾਲ ਦੀ ਸਜ਼ਾ ਨਹੀਂ ਹੋਈ, ਉਹ ਸਿਰਫ ਇੱਕੋ ਕ੍ਰਾਈਟੇਰੀਆ ਕਿ ਉਹ ਇਲੈਕਸ਼ਨ ਨਹੀਂ ਲੜ ਸਕਦਾ ਜੇ ਉਹਨੂੰ ਸਜ਼ਾ ਹੋਈ ਹੈ। ਅਦਰਵਾਈਜ਼ ਕੋਈ ਵੀ ਬੰਦਾ ਹੈ, ਉਹਦੇ ਤੇ FIR ਦਰਜ ਹੈ ਕਿਸੇ ਵੀ ਮਸਲੇ ਦੇ ਵਿੱਚ, ਜੇ ਉਹਨੂੰ ਪ੍ਰੀਵੈਂਟਿਵ ਐਕਸ਼ਨ ਦੇ ਵਿੱਚ, ਜਿਵੇਂ ਅੱਜ ਕੱਲ੍ਹ ਕਹਿੰਦੇ ਨਹੀਂ ਕਿ ਕਈ ਲੋਕਾਂ ਨੂੰ ਫੜ ਕੇ ਅੰਦਰ ਦੇਣਾ ਪੈਂਦਾ ਕਿ ਮਾਹੌਲ ਨਾ ਖਰਾਬ ਹੋਵੇ, ਉਹ ਵਾਲੇ ਐਕਸ਼ਨ ਦੇ ਵਿੱਚ ਕੋਈ ਅੰਦਰ ਹੈ ਜਾਂ ਕਿਸੇ ਵੀ ਕੇਸ ਦੇ ਵਿੱਚ ਅੰਦਰ ਹੈ ਜਿਸ 'ਚ ਉਹਨੂੰ ਸਜ਼ਾ ਨਹੀਂ ਹੋਈ, ਉਹ independently with the slogan of the party, ਕਿਸੇ ਪਾਰਟੀ ਦੇ ਨਾਲ ਰਲ ਕੇ ਇੰਡੀਪੈਂਡੈਂਟਲੀ ਆਪਣੀ ਚੋਣ ਲੜ ਸਕਦਾ। ਔਰ ਸਾਡਾ ਇਹ ਪ੍ਰੀਐਮਬਲ ਦਾ, ਕਨਸਟੀਟਿਊਸ਼ਨ ਦਾ ਅਧਿਕਾਰ ਹੈ, ਜਿਹਦੇ ਤੇ ਵੱਖ-ਵੱਖ ਸਮੇਂ ਤੇ ਡਿਫਰੈਂਟ ਡਿਫਰੈਂਟ ਲਾਜ਼ ਆਉਂਦੇ ਰਹੇ, ਪਰ ਅੱਜ ਦੀ ਡੇਟ ਦੇ ਵਿੱਚ ਜੋ ਲੇਟੈਸਟ ਲਾਅ ਹੈ ਉਹਦੇ ਅਕੋਰਡਿੰਗਲੀ ਉਹ ਆਪਣੀ ਇਲੈਕਸ਼ਨ ਲੜ ਸਕਦਾ। ਉਹਦੀ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਉਹਦੇ ਲਾਇਰ ਕਰਨਗੇ, ਜਿਹੜੇ ਉਹਦੇ ਲਾਇਰ ਨੇ।
ਪਰ ਸਵਾਲ ਹੈ ਕਿ ਉਹ ਸਭ ਤੋਂ ਵੱਡਾ, ਜਿਸ ਤਰ੍ਹਾਂ ਕੋਈ ਆਜ਼ਾਦ ਚੋਣ ਲੜਦਾ ਹੈ, ਕੋਈ ਸ਼ਖਸ ਜੇਲ੍ਹ 'ਚ ਰਹਿ ਕੇ ਕਹਿ ਰਿਹਾ ਜੀ ਮੈਂ ਆਜ਼ਾਦ ਚੋਣ ਲੜੂੰਗਾ, ਤਾਂ ਉਸ ਨੂੰ ਕਾਗਜ਼ ਭਰਨੇ ਪੈਂਦੇ ਆ। ਬਿਲਕੁਲ। ਤਾਂ ਕਾਗਜ਼ ਭਰਨ ਵਾਸਤੇ ਕਿਆ ਉਹਨੂੰ ਇਜਾਜ਼ਤ ਦਿੱਤੀ ਜਾਏਗੀ ਕਿ ਉਹ ਬਾਹਰ ਆਵੇ?
ਬਿਲਕੁਲ ਜੀ, ਉਹਦੇ ਵਿੱਚ ਜਿਹੜਾ ਵਾ ਕੋਰਟ ਉਹਨੂੰ ਪਰਮਿਟ ਕਰਦਾ ਵਾ ਆਪਣੇ ਪੇਪਰ ਭਰਨ ਵਾਸਤੇ, ਕਿਉਂਕਿ ਜਿਹੜੇ ਪੇਪਰ ਭਰਨੇ ਆ ਅਸੀਂ, ਉਹ ਐਡਮਿਨਿਸਟ੍ਰੇਸ਼ਨ ਡਿਪਟੀ ਕਮਿਸ਼ਨਰ ਕੋਲ, ਜਿਹੜੇ ਸਾਡੇ ਹੁਣ ਅੱਜ ਕੱਲ੍ਹ ਵੀ ਉਹੀ ਤਿਆਰੀ ਹੋ ਰਹੀ ਸਾਰੀ ਕਿ ਕਿੱਥੇ ਕਿੱਥੇ ਆਪਾਂ ਲੱਗਣੇ, ਜਿੱਥੇ ਅਸੀਂ ਜਾ ਕੇ ਪੇਪਰ ਭਰਨੇ ਆ, ਐਸਡੀਐਮ, ਏਡੀਸੀ, ਡੀਸੀ, ਤਿੰਨ ਡਿਊਟੀਆਂ ਲੱਗਦੀਆਂ, ਉਹਨੂੰ ਪਰਮਿਟ ਕੀਤਾ ਜਾਏਗਾ ਆਪਣੇ ਪੇਪਰ ਭਰਨ ਵਾਸਤੇ ਫॉर ਅ ਫਿਊ ਟਾਈਮ। ਔਰ ਉਹ ਸਿਰਫ ਤੇ ਸਿਰਫ ਉਹੀ ਇੱਕ ਐਫੀਡੇਵਿਟ ਹੈ ਜਿਹੜਾ ਉਹਨੇ ਬਾਹਰ ਆ ਕੇ ਦੇਣਾ। ਅਦਰਵਾਈਜ਼ ਚੋਣ ਦਾ ਮੈਨੀਫੈਸਟੋ, ਉਹ ਜੋ ਉਹਦੇ ਦਿਲ 'ਚ ਇਨਹੈਰੈਂਟ ਹੈ ਕਿ ਉਹ ਕਿਸ ਮੁੱਦੇ ਦੇ ਉੱਤੇ ਚੋਣ ਲੜਨਾ ਚਾਹੁੰਦਾ। ਉਹਦਾ ਮੁੱਦਾ ਰਿਲੀਜਨ ਆ, ਉਹਦਾ ਮੁੱਦਾ ਡਿਵੈਲਪਮੈਂਟ ਆ, ਉਹਦਾ ਮੁੱਦਾ ਪੋਲੀਟੀਕਲ ਪਾਰਟੀ ਆ, ਉਹਦਾ ਮੁੱਦਾ ਕਿਸੇ ਨੂੰ ਹਰਾਉਣਾ ਵਾ, ਉਹਦਾ ਮੁੱਦਾ ਇਹ ਵਾ ਕਿ ਉਹ ਆਲਰੇਡੀ ਬਹੁਤ ਫੇਮਸ ਸੀ ਔਰ ਉਹਨੂੰ ਕਿਸੇ ਪਾਰਟੀ ਬਾਜ਼ੀ ਕਰਕੇ ਅੰਦਰ ਸੁੱਟਿਆ ਗਿਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਦਾ ਮੁੱਦਾ ਨੇ, ਜੇ ਉਹ ਲੋਕਾਂ ਦੇ ਦਿਲ ਜਿੱਤ ਸਕਦਾ ਤੇ ਉਹਦਾ ਐਫੀਡੇਵਿਟ ਜਿਹੜਾ ਵਾ ਉਹ ਆਪਣਾ ਚੋਣ ਪੇਪਰ ਭਰਨ ਆ ਸਕਦਾ। ਪਰ ਮੈਨੀਫੈਸਟੋ ਜਿਹੜਾ ਵਾ, ਮੈਨੀਫੈਸਟੋ ਅੰਦਰੋਂ ਹੀ ਉਹ ਰਿਲੀਜ਼ ਕਰੇਗਾ ਔਰ ਉਹਦੇ ਵਾਸਤੇ ਉਹਨੂੰ ਬਾਹਰ ਨਹੀਂ ਆ ਸਕਦਾ, ਕਿਉਂਕਿ ਉਹਨੂੰ ਕੰਪੇਨਿੰਗ ਕਰਨ ਦਾ ਕੋਈ ਰਾਈਟ ਨਹੀਂ ਹੈ। He is a prisoner. Prisoner ਕੋਲ ਬਾਹਰ ਆਉਣ ਦਾ ਕੋਈ ਰਾਈਟ ਨਹੀਂ ਹੈ। ਨਾ ਉਹਨੂੰ ਉਹਦੇ ਚੱਕਰ ਦੇ ਵਿੱਚ ਕੋਈ ਪਰੋਲ ਮਿਲਣੀ ਹੈ। He can contest the election from behind the bars.
ਪਰ ਸਰ, ਮੇਰਾ ਸਵਾਲ ਹੈ ਕਿ ਜਦੋਂ ਕੋਰਟ ਦੇ ਵਿੱਚ ਅਗਰ ਸਪੋਜ਼ ਕੋਈ ਬੰਦਾ, ਜਿਸ ਤਰ੍ਹਾਂ ਅਸੀਂ ਅੰਮ੍ਰਿਤਸਰ 'ਚ ਬੈਠੇ ਹਾਂ, ਕੋਈ ਬੰਦਾ ਬਾਹਰਲੇ ਸੂਬੇ ਦੀ ਜੇਲ੍ਹ 'ਚ ਹੈ, ਤਾਂ ਉੱਥੋਂ ਉਹਨੂੰ ਇੱਥੇ ਲਿਆਇਆ ਜਾਏਗਾ ਅੰਮ੍ਰਿਤਸਰ ਚੋਣ ਲੜਨ ਵਾਸਤੇ?
ਨਹੀਂ ਜੀ, ਜਿਹੜਾ ਫੋਰਨ ਲਾਜ਼ ਜੇ ਪਰਮਿਟ ਕਰਨਗੇ, ਜੇ ਸਾਡੀ ਐਕਸਟ੍ਰੈਡੀਸ਼ਨ ਟ੍ਰੀਟੀ ਹੋਏਗੀ
ਨਹੀਂ, ਅੰਮ੍ਰਿਤਸਰ ਅਗਰ ਦੇਸ਼ ਦੀ ਗੱਲ ਕਰ ਲਈਏ।
ਮੈਂ ਉਹੀ ਕਹਿ ਰਿਹਾ ਨਾ, ਤੁਸੀਂ ਕਿਹਾ ਜੇ ਕੋਈ ਬੰਦਾ ਬਾਹਰ ਹੈ ਤੇ ਜੇ ਉਹ ਉੱਥੇ ਦੀ ਜੇਲ੍ਹ 'ਚ ਹੈਗਾ ਤੇ ਉੱਥੇ ਇਲੈਕਸ਼ਨ ਕੰਟੈਸਟ ਕਰਨਾ ਚਾਹੁੰਦਾ, ਜਿਵੇਂ ਸਾਡੀ ਲੋਕ ਸਭਾ ਇਲੈਕਸ਼ਨ ਆਈ ਹੈ, ਤੇ ਜੇ ਸਾਡੀ ਉਸ ਕੰਟਰੀ ਦੇ ਨਾਲ ਐਕਸਟ੍ਰੈਡੀਸ਼ਨ ਟ੍ਰੀਟੀ ਹੈਗੀ ਹੈ, ਟ੍ਰੀਟੀ ਦੇ ਅਕੋਰਡਿੰਗਲੀ ਉਹਦੇ ਵਿੱਚ ਜੋ ਗਾਈਡਲਾਈਨਸ ਹੈਗੀਆਂ ਨੇ, ਤਾਂ ਹੀ ਉਹ ਕੰਟੈਸਟ ਇਲੈਕਸ਼ਨ ਕਰ ਫਿਰ ਉਹ ਕਿਤੋਂ ਵੀ ਇਲੈਕਸ਼ਨ ਕੰਟੈਸਟ ਕਰ ਸਕਦਾ।
ਤੇ ਜੇ ਦੇਸ਼ ਦੇ ਕਿਸੇ ਸੂਬੇ 'ਚ ਹੋਰ ਹੋਵੇ? ਨਹੀਂ, ਉਹ ਫਾਰਮ ਉਹਨੂੰ ਕਿਆ ਉਸ ਜ਼ਿਲ੍ਹੇ 'ਚ ਆ ਕੇ ਭਰਨਾ ਪਏਗਾ ਜਿੱਥੋਂ ਇਲੈਕਸ਼ਨ ਲੜਨੀ ਹੈ?
ਸਾਡੇ ਐਡਮਿਨਿਸਟ੍ਰੇਸ਼ਨ ਡਿਪਟੀ ਕਮਿਸ਼ਨਰ ਜਿਹੜੇ ਨੇ ਅਲਾਉ ਕਰਨਗੇ, ਉਹਦੀਆਂ ਜਿਹੜੀਆਂ ਗਾਈਡਲਾਈਨਸ ਨੇ, ਉਹ ਪ੍ਰੋਪਰ ਫਾਰਮੈਟ ਉਹਨਾਂ ਦੇ ਬਣੇ ਨੇ ਜੇਲ੍ਹ ਮੈਨੂਅਲ ਦੇ ਅਕੋਰਡਿੰਗਲੀ। ਫਿਰ ਉਹ ਪੇਪਰ ਭਰਨਗੇ, ਉਸ ਤੋਂ ਬਾਅਦ ਉਹਨਾਂ ਦੇ ਲਾਇਰ ਜਿਹੜੇ ਨੇ, ਰਿਪਰੈਜ਼ੈਂਟੇਸ਼ਨ ਸਾਰੀ ਥਰੂ ਲਾਇਰ ਹੋਣੀ ਹੈ, ਕਿਉਂਕਿ ਅਦਰਵਾਈਜ਼
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਜਿਸ ਤਰ੍ਹਾਂ ਕਿਹਾ ਕਿ ਉਹਨੂੰ ਜੇਲ੍ਹ ਚੋਂ ਬਾਹਰ ਆਣਾ ਪਏਗਾ ਉਸ ਸ਼ਖਸ ਨੂੰ?
ਸਿਰਫ ਤੇ ਸਿਰਫ ਆਪਣਾ ਪੇਪਰ ਭਰਨ ਵਾਸਤੇ, ਆਪਣੀ ਨੋਮੀਨੇਸ਼ਨ ਕਰਨ ਵਾਸਤੇ। ਨੋਮੀਨੇਸ਼ਨ ਤੋਂ ਬਾਅਦ ਸਾਰੀ ਇਲੈਕਸ਼ਨ ਜਿਹੜੀ ਹੈ ਉਹ ਬਿਹਾਈਂਡ ਦੀ ਬਾਰਜ਼ ਹੋਣੀ ਹੈ। ਉਹਦਾ ਮੈਨੀਫੈਸਟੋ, ਉਹ ਕੀ ਚਾਹੁੰਦਾ ਵਾ, ਉਹਦੀ ਪਾਰਟੀ 'ਚ ਮੈਂਬਰਸ ਕੌਣ ਨੇ, ਕੌਣ ਉਹਦੀ ਗੱਲ ਲੋਕਾਂ ਅੱਗੇ ਰੱਖੇਗਾ, ਕਿੱਥੇ ਕਿੱਥੇ ਰੈਲੀਜ਼ ਹੋਣੀਆਂ ਵਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨੂੰ ਬਾਹਰ ਨਹੀਂ ਆਉਣ ਦਿੱਤਾ ਜਾਏਗਾ। Only he can contest the election, ਔਰ ਜਿਹੜੇ ਪੀਰੀਅਡ ਲਈ ਉਹ ਅੰਦਰ ਹੈ, ਉਹ ਜਿੱਤਣ ਤੋਂ ਬਾਅਦ ਵੀ ਉਹ ਬਾਹਰ ਨਹੀਂ ਆ ਸਕਦਾ unless and until he gets the bail.
ਅੱਛਾ, ਜਿੱਤਣ ਤੋਂ ਬਾਅਦ ਵੀ ਬਾਹਰ ਨਹੀਂ ਆ
ਬਾਹਰ ਨਹੀਂ ਆ ਸਕਦਾ ਜਦੋਂ ਤੱਕ ਉਹਨੂੰ ਬੇਲ ਨਹੀਂ ਮਿਲਦੀ।
ਪਰ ਸਰ, ਉਹਦੇ ਵਿੱਚ ਜਿਹੜਾ ਪ੍ਰਚਾਰ ਪ੍ਰਸਾਰ ਕਰਨਾ, ਉਹ ਕਿਵੇਂ ਕਰੂਗਾ ਫਿਰ ਵਿਅਕਤੀ? ਅਗਰ ਪ੍ਰਚਾਰ ਪ੍ਰਸਾਰ ਨਹੀਂ ਕਰੂਗਾ ਤੇ ਇਲੈਕਸ਼ਨ ਜਿੱਤੀ ਨਹੀਂ ਜਾ ਸਕਦੀ।
1977 ਦੇ ਵਿੱਚ ਜਾਰਜ ਫਰਨਾਂਡਿਸ ਇਲੈਕਸ਼ਨ ਲੜੇ ਔਰ ਮੁਜ਼ੱਫਰਪੁਰ ਬਿਹਾਰ ਤੋਂ ਉਹਨਾਂ ਨੇ ਇਲੈਕਸ਼ਨ ਲੜੀ, ਔਰ ਤੁਸੀਂ ਸੋਚੋ ਕਿ ਬਿਲਕੁਲ ਅੰਦਰ ਲੈ ਕੇ ਉਹਨਾਂ ਨੇ ਇਲੈਕਸ਼ਨ ਲੜੀ, 3 ਲੱਖ ਵੋਟਾਂ ਨਾਲ ਜਿੱਤੇ। ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਜੇ ਕੋਈ ਵੀ ਇਨਸਾਨ ਕਿਸੇ ਪੋਲਿਟਿਕਸ ਦਾ ਸ਼ਿਕਾਰ ਹੋ ਕੇ ਅੰਦਰ ਭੇਜਿਆ ਹੋਇਆ ਨਾ, ਤੇ ਲੋਕਾਂ ਦੀ ਸਿੰਪਥੀ ਉਹਦੇ ਨਾਲ ਹੁੰਦੀ ਹੈ। ਤੇ ਜੇ ਕੋਈ ਮੋਰਲ ਟਰਪੀਟਿਊਡ ਚ ਅੰਦਰ ਹੈ, ਜਿਵੇਂ ਕੋਈ ਕ੍ਰਾਈਮਸ ਅਗੇਂਸਟ ਵੂਮਨ, ਕੋਈ ਸੈਕਸ਼ੂਅਲ ਆਫੈਂਸਸ ਦੇ ਵਿੱਚ, ਫਿਰ ਉਹ ਬਾਹਰ ਆ ਜਾਂਦਾ ਕਿਉਂਕਿ ਲੋਕਾਂ ਦੀ ਐਮਪਥੀ ਹੋ ਜਾਂਦੀ ਉਹਦੇ ਨਾਲ। ਮੁਜ਼ੱਫਰਨਗਰ ਤੋਂ 1977 ਦੇ ਵਿੱਚ 3 ਲੱਖ ਵੋਟਾਂ ਨਾਲ ਜਿੱਤੇ। ਹੁਣ ਪਿੱਛੇ ਜਿਹੇ ਮੁਖਤਾਰ ਅੰਸਾਰੀ, ਉਹਨਾਂ ਦੀ ਡੈਥ ਹੋਈ ਹੈ ਔਰ ਉਹ ਇੱਕ ਗੈਂਗਸਟਰ ਕਮ ਪੋਲੀਟੀਸ਼ੀਅਨ ਬਣੇ। 3 ਲੱਖ ਵੋਟਾਂ ਨਾਲ ਉਹ ਜਿੱਤੇ ਸੀ ਯੂਪੀ ਤੋਂ, ਬੀਐਸਪੀ ਦੀ ਸੀਟ ਤੋਂ। ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸ ਦੇਣਾ, ਆਜ਼ਮ ਖਾਨ 2022 ਚੋਂ ਜੇਲ੍ਹ ਤੋਂ ਐਮਐਲਏ ਦੀ ਇਲੈਕਸ਼ਨ ਜਿੱਤੇ। ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ, ਸ਼ਹਾਬੁੱਦੀਨ, ਬੜਾ ਤੁਸੀਂ ਨਾਂ ਸੁਣਿਆ ਹੋਏਗਾ।
ਜੀ, ਸ਼ਹਾਬੁੱਦੀਨ।
ਯਾਦ? ਸ਼ਹਾਬੁੱਦੀਨ ਜੀ 1999 ਚ ਅਸਾਮ ਸਿਵਾਨ ਤੋਂ ਇਲੈਕਸ਼ਨ ਜਿੱਤੇ 2.5 ਲੱਖ ਵੋਟ ਨਾਲ। ਔਰ ਇਹ ਉਹ ਕ੍ਰਾਈਟੀਰੀਆ ਸੀ। ਤੁਸੀਂ ਵੇਖੋ, ਹੁਣ ਅਸੀਂ ਜੇ ਮੁਖਤਾਰ ਅੰਸਾਰੀ ਜੀ ਦੀ ਗੱਲ ਕਰੀਏ, ਅਸੀਂ ਉਹਨਾਂ ਦੀ ਨੈਗੇਟਿਵ ਵੀ ਸੁਣਦੇ ਹਾਂ, ਅਸੀਂ ਉਹਨਾਂ ਦੀ ਪੋਜ਼ਿਟਿਵ ਵੀ ਸੁਣਦੇ ਹਾਂ, ਪਰ 2.5 ਲੱਖ ਵੋਟਾਂ ਨਾਲ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਔਰ ਉਹ ਬਾਹਰ ਨਹੀਂ ਆਏ। ਉਹਨਾਂ ਨੇ ਸਾਰੀ ਇਲੈਕਸ਼ਨ ਜਿਹੜੀ ਕੰਟੈਸਟ ਕੀਤੀ, ਬਿਹਾਈਂਡ ਦੀ ਬਾਰ ਕੀਤੀ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਦੇ ਉੱਤੇ ਨਾ ਟਾਈਮ ਟੂ ਟਾਈਮ ਜਿਹੜੀਆਂ ਜੱਜਮੈਂਟਸ ਆ ਰਹੀਆਂ ਨਾ, ਉਹਦੇ ਵਿੱਚ ਉਹਨਾਂ ਨੇ ਇਹ ਵੀ ਕਰਤਾ ਹੈ ਕਿ ਕੋਈ ਵੀ ਬੰਦਾ ਜਿਹੜਾ ਅੰਦਰ ਹੈ, ਇਹ ਜ਼ਰੂਰੀ ਨਹੀਂ ਕਿ ਉਹਨੂੰ ਸਜ਼ਾ ਹੋਈ ਹੋਵੇ, ਉਹਨੂੰ ਇਲੈਕਸ਼ਨ ਲੜਨ ਨਾ ਦਿਓ। ਸੁਪਰੀਮ ਕੋਰਟ ਇਹ ਚਾਹੁੰਦਾ।
ਇੱਕ 2012 ਦੇ ਵਿੱਚ ਇੱਕ ਆਰਡਰ ਪਾਸ ਹੋਇਆ ਸੀ, ਜਿਹਦੇ 'ਚ ਕਿਹਾ ਗਿਆ ਸੀ ਕਿ ਜਿਸ ਵਿਅਕਤੀ ਨੂੰ 2 ਸਾਲ ਤੋਂ ਉੱਤੇ ਦੀ ਸਜ਼ਾ ਜਾਂ 2 ਸਾਲ ਜਾਂ ਉੱਤੇ ਦੀ ਸਜ਼ਾ ਹੈ, ਉਹ ਇਲੈਕਸ਼ਨ ਨਹੀਂ ਲੜ ਸਕਦਾ।
ਉਹਨੂੰ ਲਾਈਫ ਲੌਂਗ ਬਾਰ ਕਰਨਾ। ਅੱਗੇ ਸੀ ਕਿ ਉਹ ਅਗਲੇ 6 ਸਾਲ ਨਹੀਂ ਲੜ ਸਕਦਾ। ਹੁਣ ਤੁਸੀਂ ਲੇਟੈਸਟ ਇੱਕ ਵੇਖਿਆ ਸੀ, 2023 ਅਪ੍ਰੈਲ ਦੇ ਮਹੀਨੇ ਦੇ ਵਿੱਚ ਰਾਹੁਲ ਗਾਂਧੀ ਜੀ ਨੂੰ ਡੈਫਾਮੇਸ਼ਨ ਕੇਸ ਦੇ ਵਿੱਚ ਸਜ਼ਾ ਕੀਤੀ ਸੂਰਤ ਦੇ ਕੋਰਟ ਨੇ ਸਜ਼ਾ ਕੀਤੀ ਔਰ ਇਮੀਡੀਏਟਲੀ ਉਹਨਾਂ ਦੀ ਐਮਪੀਸ਼ਿਪ ਕੈਂਸਲ ਕਰ ਦਿੱਤੀ ਗਈ ਸੀ ਔਰ ਸੁਪਰੀਮ ਕੋਰਟ ਨੇ ਰੀਇਨਸਟੇਟ ਕੀਤੀ ਉਹ।
2 ਸਾਲ ਦੀ।
ਯਾਦ ਹੈ, ਅਗਲੇ ਦਿਨ ਹੀ ਉਹ ਜਦੋਂ ਜੇਲ੍ਹ ਚੋਂ ਬਾਹਰ ਆਏ, ਕਿਉਂਕਿ ਕੋਈ ਵੀ ਬੰਦਾ ਅੰਦਰ ਤਾਂ ਜਾਂਦਾ ਵਾ ਜੇ ਉਹਨੂੰ 3 ਸਾਲ ਦੀ ਸਜ਼ਾ ਹੋਵੇ, ਅਦਰਵਾਈਜ਼ ਉਹਦੇ ਕੋਲ ਰਾਈਟ ਟੂ ਗੈਟ ਬੇਲ ਹੁੰਦਾ ਅਪੀਲ ਫਾਈਲ ਕਰਨ ਦਾ। ਉਹਨਾਂ ਨੂੰ ਅਪੀਲ ਫਾਈਲ ਕਰਨ ਦਾ ਰਾਈਟ ਮਿਲਿਆ ਤੇ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਾਇਆ ਕਿ ਮੇਰੀ ਐਜ਼ ਪਰ ਲੇਟੈਸਟ ਲਾਅ, ਮੇਰੀ ਗਾਈਡਲਾਈਨਸ ਦੇ ਅਕੋਰਡਿੰਗਲੀ ਮੈਂ ਨਹੀਂ ਆਂਦਾ, ਤੇ ਉਹਨਾਂ ਦੀ ਜਿਹੜੀ ਹੈ ਉਹਨਾਂ ਨੂੰ ਸੁਪਰੀਮ ਕੋਰਟ ਨੇ ਬਹਾਲ ਕੀਤਾ ਐਮਪੀ। ਸੋ ਮੈਂ ਦੱਸਣਾ ਚਾਹੁੰਦਾ ਕਿ ਸੁਪਰੀਮ ਕੋਰਟ ਜਿਹੜੀ ਹੈ as per latest law of the land ਚੱਲਦੀ ਹੈ। ਹੁਣ ਲਾਅ ਆਫ the land 2012, ਜਿਹੜੀ ਤੁਸੀਂ ਸੁਮਿਤ ਖੰਨਾ ਜੀ ਗੱਲ ਕੀਤੀ ਨਾ ਕਿ 2012 ਦੇ ਵਿੱਚ ਜੱਜਮੈਂਟ ਆਈ, ਉਹਨਾਂ ਨੇ ਕਿਹਾ ਕਿ ਲਾਈਫ ਲੌਂਗ ਬੈਨ ਕਰ ਦਿੱਤਾ ਜਾਵੇ, ਕਿਉਂਕਿ ਉਹ ਚਾਹੁੰਦੇ ਸੀ ਪੋਲਿਟਿਕਸ ਸਾਫ਼ ਹੋਵੇ। ਲੋਕਾਂ ਨੇ ਚੁਣਿਆ ਲੋਕਾਂ ਲਈ, ਕੁਰਸੀ ਤੇ ਕਿਹਨੇ ਬਿਠਾਇਆ? ਲੋਕਾਂ ਨੇ। ਤੇ ਜੇ ਉਹ ਡਰਟੀ ਮਾਈਂਡਸ ਹੋਣਗੇ ਤੇ ਦੇਸ਼ ਨੂੰ ਕਿੱਦਾਂ ਚਲਾਣਗੇ? ਪਰ ਉਹਦੇ ਤੇ ਮੈਂ ਫਿਰ ਦੱਸਣਾ ਚਾਹੁੰਦਾ, ਬੜੀ ਅਜੀਬ ਗੱਲ ਹੈ ਕਿ ਉਹਦੇ ਤੇ ਫਿਰ ਸਾਡੀ ਸਰਕਾਰ ਨੇ ਹੀ, ਜਿਹੜੀ ਉਦੋਂ ਦੀ ਸੂਬਾ ਸਰਕਾਰ ਹੋਏਗੀ, ਉਹਨਾਂ ਨੇ ਉਹਦੇ ਤੇ ਅਮੈਂਡਮੈਂਟ ਕਰਤੀ। ਜੱਜ ਮੇਡ ਲਾਜ਼ ਦੇ ਉੱਤੇ ਵੀ ਖੰਨਾ ਜੀ ਅਮੈਂਡਮੈਂਟ ਕਰਕੇ ਉਹਨਾਂ ਨੇ ਕਿਹਾ ਨਹੀਂ, ਇਹ ਬੈਨ ਨਹੀਂ ਲੱਗ ਸਕਦਾ, ਕਿਉਂਕਿ ਮੈਂ ਦੱਸਣਾ ਚਾਹੁੰਦਾ, ਕਲੀਅਰ ਕਰਨਾ ਚਾਹੁੰਦਾ, ਸਾਰੇ ਜਾਣੇ ਇਹਨੂੰ ਪੜ੍ਹ ਸਕਦੇ ਆ, ਦੇਖ ਸਕਦੇ ਆ ਕਿ ਐਮਐਲਏ ਐਮਪੀਜ਼ ਦੇ ਉੱਤੇ ਕੁੱਲ 5000 ਕ੍ਰਿਮੀਨਲ ਕੇਸਿਸ ਪੈਂਡਿੰਗ ਹੈ। ਔਰ ਤੁਸੀਂ ਸੋਚ ਸਕਦੇ ਹੋ ਕੁਝ ਸੱਚੇ ਆ, ਕੁਝ ਝੂਠੇ ਆ, ਜੋ ਵੀ ਹੈ, ਅਸਾਂ ਉਹਦੇ ਤੇ ਨਹੀਂ ਜਾਣਾ ਚਾਹੁੰਦੇ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਸੂਬਾ ਸਰਕਾਰ ਵੀ ਇਹੀ ਚਾਹੁੰਦੀ ਹੈ ਕਿ ਚਾਹੇ ਕਿਸੇ ਨੂੰ ਸਜ਼ਾ ਹੋਵੇ, ਚਾਹੇ ਕੋਈ ਅੰਦਰ ਹੋਵੇ, ਉਹ ਇਲੈਕਸ਼ਨ ਲੜਨਾ ਚਾਹੀਦਾ।
ਪਰ ਸਰ, ਇਸ ਤਰੀਕੇ ਨਾਲ ਅੱਜ ਦੇ ਸਮੇਂ ਜਾਂ ਅਜੋਕੇ ਸਮੇਂ ਦੇ ਵਿੱਚ ਪ੍ਰਚਾਰ ਬੜਾ ਡਿਫਰੈਂਟ ਹੋ ਚੁੱਕਾ ਹੈ। ਇੱਕ ਪਹਿਲੇ ਰੈਲੀਆਂ ਤੱਕ ਪ੍ਰਚਾਰ ਹੁੰਦਾ ਸੀ।
ਅੱਜ ਕੱਲ੍ਹ
ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤਾਂ ਉਹ ਫਿਰ ਕਿਵੇਂ ਯੂਜ਼ ਕਰ ਸਕਦਾ ਸੋਸ਼ਲ ਮੀਡੀਆ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ, ਜਾਂ ਕੋਈ ਸੁਨੇਹਾ ਦੇਣਾ, ਕੋਈ ਅਗਰ ਆਪਣਾ ਮੈਨੀਫੈਸਟੋ ਹੀ ਰਿਲੀਜ਼ ਕਰਨਾ, ਉਹ ਫਿਰ ਕਿਵੇਂ, ਉਹਦਾ ਮੋਡ ਆਫ ਕਮਿਊਨੀਕੇਸ਼ਨ ਕੀ ਹੋਏਗਾ?
ਦੇਖੋ ਜੀ, ਉਹਦਾ ਮੋਡ ਆਫ ਕਮਿਊਨੀਕੇਸ਼ਨ ਜਿਹੜਾ ਵਾ, ਮੈਨੀਫੈਸਟੋ ਤੇ ਇੱਕ ਪੇਪਰ ਹੈ। ਪੇਪਰ ਰਿਲੀਜ਼ ਕਰਨਾ ਬੜਾ ਸੌਖਾ ਵਾ, ਉਹਦੀ ਟੀਮ ਬਾਹਰ ਹੋਏਗੀ। ਸਪੋਜ਼ ਕਿਸੇ ਵੀ ਬੰਦੇ ਦੀ ਕੋਈ, ਮੈਂ ਵੀ ਅੰਦਰ ਆ ਤੇ ਮੇਰੀ ਜਿਹੜੀ ਟੀਮ ਬਾਹਰ ਹੈ, ਮੇਰੇ ਮੈਨੀਫੈਸਟੋ ਨੂੰ ਘਰ ਘਰ ਪਹੁੰਚਾਏਗੀ। ਹੁਣ ਗੱਲ ਆ ਗਈ ਕਿ ਮੇਰੀ ਪਰਸਨਲ ਜਿਹੜੀ ਸੋਸ਼ਲ ਮੀਡੀਆ ਤੇ ਮੇਰੀ ਛਵੀ ਹੈ, ਮੇਰੇ ਕਹਿੰਦੇ ਨਾ ਫਾਲੋਅਰਸ, ਮੇਰੇ ਫਾਲੋਅਰਸ ਨੇ ਮੇਰੀਆਂ ਵੋਟਾਂ ਪਾਣੀਆਂ, ਕਿਉਂਕਿ ਅੱਜ ਕੱਲ ਅਸੀਂ ਵੇਖ ਰਹੇ ਹਾਂ ਹੁਣ ਜਿਹੜੀ ਮੌਜੂਦਾ ਇਲੈਕਸ਼ਨ ਚੱਲ ਰਹੀ ਹੈ, ਇਹ ਸੋਸ਼ਲ ਮੀਡੀਆ ਦੀ ਇਲੈਕਸ਼ਨ ਬਣ ਗਈ ਹੈ।
ਜੀ, ਜੀ, ਜੀ।
ਉਹਦੇ ਪੇਜ ਤੇ ਕਿੰਨੇ ਆ ਜੀ, 2.5 ਲੱਖ ਨੇ, 5 ਲੱਖ ਨੇ, 10 ਲੱਖ। ਅਸੀਂ ਵੋਟਾਂ ਨੂੰ ਵੀ ਉਹਦੇ ਨਾਲ ਹੀ ਜੋੜ ਲੈਂਦੇ ਹਾਂ ਖੰਨਾ ਜੀ। ਔਰ ਮੈਂ ਦੱਸਣਾ ਚਾਹੁੰਦਾ ਵਾਂ ਕਿ ਇਸੇ ਕਰਕੇ ਉਹਨਾਂ ਦੀ ਟੀਮ ਜਿਹੜੀ ਕਰ ਸਕਦੀ, ਇਹ ਸੁਵਿਧਾ ਨਹੀਂ ਦੇਣੀ, because a person who is behind the bars, ਉਹਨੇ ਕੁਛ ਨਾ ਕੁਛ ਕੀਤਾ ਹੈ, ਪ੍ਰਾਈਮਾ ਫੇਸਾਈ ਕੋਈ ਅਫੈਂਸ ਕੀਤਾ ਹੈ, ਉਹਨੂੰ ਹਰ ਰਾਈਟ ਨਹੀਂ ਮਿਲਣੀ। ਰਾਈਟ ਟੂ ਕੰਟੈਸਟ ਤੇ ਰਾਈਟ ਟੂ ਵੋਟ ਉਹਦੇ ਕੋਲ ਹੈ, ਪਰ ਰਾਈਟ ਟੂ ਕੰਟੈਸਟ ਇੰਡੀਪੈਂਡੈਂਟਲੀ ਕਿ ਉਹ ਸੜਕਾਂ ਤੇ ਆ ਜਾਵੇ, ਲੋਕਾਂ ਨੂੰ ਮਿਲੇ, ਆਪਣਾ ਸੋਸ਼ਲ ਮੀਡੀਆ ਪੇਜ ਚਲਾਵੇ, ਇਹ ਬਿਲਕੁਲ ਰਾਈਟ ਸੁਪਰੀਮ ਕੋਰਟ ਨੇ ਨਹੀਂ ਦਿੱਤਾ।
ਅਗਰ ਉਹ ਜਿੱਤ ਜਾਂਦਾ ਤਾਂ ਫਿਰ ਕੀ ਉਹਨੂੰ ਫਿਰ ਜਿਹੜਾ ਸਰਟੀਫਿਕੇਟ ਦੇਣਾ, ਉਹ ਕਿਵੇਂ ਦਿੱਤਾ ਜਾਏਗਾ?
ਸਰਟੀਫਿਕੇਟ ਉਹਨੂੰ ਜੇਲ੍ਹ ਦੇ ਅੰਦਰ ਜਾ ਕੇ ਡਿਪਟੀ ਕਮਿਸ਼ਨਰ ਉਹਨੂੰ ਸਰਟੀਫਿਕੇਟ ਦੇਣਗੇ ਵਿਨਿੰਗ ਦਾ।
ਤੇ ਪਹਿਲੇ ਹੋਇਆ?
ਔਰ ਜਦੋਂ ਉਹਦੀ ਬੇਲ ਹੋਏਗੀ, ਉਸ ਤੋਂ ਬਾਅਦ ਬਾਹਰ ਆ ਕੇ ਉਹਨੂੰ ਸਰਟੀਫਿਕੇਟ ਮਿਲ ਜਾਏਗਾ। ਉਹ ਇੱਕ ਰੈਗੂਲਰ ਕ੍ਰਿਮੀਨਲ ਦੇ ਤੌਰ ਤੇ ਗਿਣਿਆ ਜਾਣਾ, ਸਿਰਫ ਉਹਦੇ ਕੋਲ ਕੰਟੈਸਟ ਕਰਨ ਦੀ ਪਾਵਰ ਹੈ, ਉਹ ਨਹੀਂ ਖੋਹੀ ਗਈ। ਅਦਰਵਾਈਜ਼ ਤੁਸੀਂ ਮੰਨ ਸਕਦੇ ਹੋ ਕਿ ਜਿਹੜਾ ਬੰਦਾ ਅੰਦਰ ਹੈ, ਉਹਦੇ ਕੋਲ ਫੈਮਿਲੀ ਰੀਕ੍ਰੀਏਸ਼ਨ ਕਰਨ ਦੀ ਪਾਵਰ ਨਹੀਂ ਹੈਗੀ, ਆਪਣੀ ਫੈਮਿਲੀ ਨੂੰ ਹੋਰ ਵਧਾਉਣ ਦਾ, ਕਿਉਂਕਿ ਉਹਦੇ ਕੋਲ ਰਾਈਟ ਨਹੀਂ ਹੈਗਾ। He cannot come to the outside, ਨਹੀਂ ਆ ਸਕਦਾ। ਵੱਡੇ ਵੱਡੇ ਬੰਦੇ ਜਦੋਂ ਪਰੋਲ ਲੈ ਲੈਂਦੇ ਸੀ, ਉਹਨਾਂ ਦੀ ਗੱਲ ਛੱਡੀਏ, ਪਰ ਜਿਹੜਾ ਬੰਦਾ ਅੰਦਰ ਹੈ, ਆਮ ਬੰਦਾ ਵਾ, ਉਹ ਬਾਹਰ ਨਹੀਂ ਆ ਸਕਦਾ।
ਪਰ ਜਿਹੜੇ ਪਿਛਲੇ ਜ਼ਮਾਨੇ 'ਚ ਜਿੱਤੇ ਨੇ, ਉਹਨਾਂ ਨੂੰ ਕਿਆ ਜਾ ਕੇ ਸਰਟੀਫਿਕੇਸ਼ਨ ਜਿਹੜੀ ਜੇਲ੍ਹ ਦੇ ਵਿੱਚ ਜਾ ਕੇ ਦਿੱਤੀ ਗਈ?
ਬਿਲਕੁਲ, ਜੇਲ੍ਹ ਦੇ ਵਿੱਚ ਜਾ ਕੇ ਦਿੱਤੀ। ਉਦੋਂ ਤੇ ਸੋਸ਼ਲ ਮੀਡੀਆ ਦਾ ਬਿਲਕੁਲ ਵੀ ਜ਼ਮਾਨਾ ਨਹੀਂ ਸੀ ਹੈਗਾ। 1992, 1977, 2022 ਚ ਚਲੋ ਸੋਸ਼ਲ ਮੀਡੀਆ ਆ ਗਿਆ ਤੇ ਉਹਨਾਂ ਨੂੰ ਸਰਟੀਫਿਕੇਟ ਦਿੱਤੇ। ਉਸ ਤੋਂ ਬਾਅਦ ਜਦੋਂ ਉਹਨਾਂ ਦੀ ਟੈਨਿਓਰ ਪੂਰੀ ਹੋਈ, either they were convicted, either ਕੁਝ ਸੀ, ਕਿਉਂਕਿ ਕਨਵਿਕਸ਼ਨ ਦੇ ਵਿੱਚ ਮੈਂ ਦੱਸਣਾ ਚਾਹੁੰਦਾ, ਕਿਸੇ ਨੂੰ ਸਜ਼ਾ ਹੈਗੀ ਤੇ ਉਹ 6 ਸਾਲ ਨਹੀਂ ਲੜ ਸਕਦਾ। ਜੇ ਅੱਜ ਵੀ ਕਿਸੇ ਨੂੰ ਜਿਵੇਂ ਕੋਈ ਕੰਟੈਸਟ ਕਰਨ ਦੀ ਕੋਸ਼ਿਸ਼ ਕਰ ਰਿਹਾ ਉਹ ਵੀ ਸੁਪਰੀਮ, ਨਹੀਂ ਨਹੀਂ, ਸਜ਼ਾ ਤੇ ਲੋਅਰ ਕੋਰਟ ਚੋਂ ਹੀ।
ਉਹ ਵੀ ਸੁਪਰੀਮ ਕੋਰਟ ਤੋਂ? ਨਹੀਂ, ਪਰ ਕੋਈ ਅਪੀਲ ਕਰ ਦਿੰਦਾ ਫਿਰ?
ਅਪੀਲ ਜਿਹੜੀ ਹੈ, ਅਪੀਲ ਦੇ ਵਿੱਚ ਜੇ ਸਟੇ ਹੁੰਦਾ, ਜਿਵੇਂ ਰਾਹੁਲ ਗਾਂਧੀ ਦਾ ਸਟੇ ਹੋ ਗਿਆ, that is a different matter. ਇੱਕ ਬੰਦਾ ਆਮ ਹੈ, ਮੇਰੇ ਕੋਲ ਪੈਸੇ ਹੀ ਨਹੀਂ ਹੈਗੇ ਅਪੀਲ ਕਰਨ ਦੇ, ਮੈਂ ਅਪੀਲ ਨਹੀਂ ਕਰਦਾ, ਮੈਂ ਐਡਮੈਂਟ ਹਾਂ ਕਿ ਕੋਈ ਗੱਲ ਨਹੀਂ, ਮੈਨੂੰ ਸਜ਼ਾ ਹੋ ਗਈ, ਫਿਰ ਮੇਰੇ ਕੋਲ ਕੋਈ ਰਾਈਟ ਨਹੀਂ ਹੈਗਾ ਇਲੈਕਸ਼ਨ ਕੰਟੈਸਟ ਕਰਨ ਦਾ।
ਤਾਂ ਹੁਣ ਕੋਈ ਵਿਅਕਤੀ ਜੇਲ੍ਹ 'ਚੋਂ ਰਹਿ ਕੇ ਚੋਣ ਲੜ ਸਕਦਾ?
ਇਹ ਕੋਈ ਐਨੀਬਡੀ, ਮੈਂ, ਤੁਸੀਂ, ਕੋਈ ਵੀ ਬੰਦਾ ਜਿਹੜਾ ਅੰਦਰ ਹੈ, ਜਿਹਨੂੰ ਸਜ਼ਾ ਜਾਬਤਾ ਨਹੀਂ ਹੈ, He is behind the bars, under trial ਕਵਾਂਗੇ ਅਸੀਂ ਉਹਨੂੰ।
ਨਹੀਂ ਹੈ। Under trial.
ਇੱਕ ਹੋਰ ਗੱਲ, ਸਿਰਫ ਅੰਡਰ ਟਰਾਇਲ ਨਹੀਂ ਜੀ, ਪ੍ਰੀਵੈਂਟਿਵ ਡਿਟੈਂਸ਼ਨ ਲਾਜ਼ ਜਿਹੜੇ ਨੇ, ਕੋਈ ਬੰਦਾ ਮਾਹੌਲ ਖਰਾਬ ਕਰਦਾ ਤੇ ਉਹਨੂੰ ਕਿਸੇ ਲਾਅ ਥੱਲੇ ਅੰਦਰ ਰੱਖਣਾ ਪੈਂਦਾ ਕਿ ਸਟੇਟ ਦਾ ਮਾਹੌਲ ਖਰਾਬ ਨਾ ਹੋਵੇ। ਚਾਹੇ ਉਹ ਬੰਦਾ ਲੋਕਾਂ ਦਾ ਚਹੇਤਾ ਹੈ, ਚਾਹੇ ਉਹ ਲੋਕੀ ਉਹਨੂੰ ਪਸੰਦ ਕਰਦੇ ਆ ਜਾਂ ਨਹੀਂ ਕਰਦੇ, ਸਰਕਾਰ ਦਾ ਉਹ ਮਨਪਸੰਦਾ ਹੈਗਾ ਜਾਂ ਨਹੀਂ ਹੈਗਾ, ਸਰਕਾਰ ਉਹਦੇ ਅਗੇਂਸਟ ਹੈ ਜਾਂ ਨਹੀਂ ਹੈਗੀ, ਉਹ ਬੰਦਾ ਇਲੈਕਸ਼ਨ ਕੰਟੈਸਟ ਇੰਡੀਪੈਂਡੈਂਟ ਲੈਵਲ ਤੇ, either with own party slogan, ਉਹ ਪ੍ਰੋਪਰ ਤਰੀਕੇ ਨਾਲ ਆਪਣੀ ਇਲੈਕਸ਼ਨ ਜਿਵੇਂ ਬਾਹਰ ਦੇ ਬੰਦੇ ਕਰਦੇ ਆ, ਉਵੇਂ ਹੀ ਕਰ ਸਕਦਾ। ਸਿਰਫ ਉਹਦੇ 'ਚ ਐਮਬਾਰਗੋ ਹੈ ਕਿ ਸੋਸ਼ਲ ਮੀਡੀਆ ਨਹੀਂ ਯੂਜ਼ ਕਰ ਸਕਦਾ, ਆਪ ਆਪਣਾ ਪ੍ਰਚਾਰ ਬਾਹਰ ਆ ਕੇ ਨਹੀਂ ਕਰ ਸਕਦਾ।
ਆਖਰੀ ਸਵਾਲ ਕਿ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਕ੍ਰਾਈਟੇਰੀਆਜ਼ ਹੁੰਦੇ ਨੇ, ਜਿਸ ਤਰ੍ਹਾਂ ਕਿ ਇੱਕ ਲਿਮਟ ਹੁੰਦੀ ਕਿ ਉਹ ਇੰਨੇ ਪੈਸੇ ਖਰਚ ਸਕਦਾ, ਇੰਨੇ ਪੈਸੇ ਨਹੀਂ ਖਰਚ ਸਕਦਾ। ਉਹ ਸਾਰੇ ਕਾਨੂੰਨ ਉਹਦੇ ਤੇ ਲਾਗੂ ਹੁੰਦੇ ਆ?
ਬਿਲਕੁਲ ਲਾਗੂ ਹੁੰਦੇ ਜੀ। ਉਹਦਾ ਜੋ ਐਫੀਡੇਵਿਟ ਇਨਕਮ ਪ੍ਰਾਪਰਟੀ ਦਾ ਸਾਰਿਆਂ ਦਾ ਬਣਨਾ, ਉਹੀ ਐਫੀਡੇਵਿਟ ਉਹਦਾ ਵੀ ਬਣਨਾ। ਉਹਨੂੰ ਵੀ ਆਪਣੀ ਜਿਹੜੀ ਇਹ ਡਿਸਕਲੋਜ਼ ਕਰਨੇ ਪੈਣੇ ਐਸੈਟ ਸਾਰੇ, ਉਹਦੇ ਜਿਹੜੇ ਪਰਚੇ ਨੇ ਉਹ ਵੀ ਸਾਰੇ ਡਿਸਕਲੋਜ਼ ਹੋਣੇ ਆ। ਔਰ ਇਹ ਸਾਰੀਆਂ ਚੀਜ਼ਾਂ ਜੋ ਆਮ ਕੈਂਡੀਡੇਟ ਵਾਸਤੇ ਨੇ, ਉਹੀ ਉਹਦੇ ਵਾਸਤੇ ਨੇ। ਸਿਰਫ ਉਹਦੇ ਕੋਲ ਇੱਕ ਐਮਬਾਰਗੋ ਹੈ ਕਿ he cannot come openly to the public for ਪ੍ਰਚਾਰ।
ਤਾਂ ਉਹ ਕਿਸੇ ਨੂੰ ਨੋਮੀਨੇਟ ਵੀ ਕਰ ਸਕਦਾ ਕਿਸੇ ਬੰਦੇ?
ਨੋਮੀਨੇਸ਼ਨ ਤੇ ਉਹਦੀ ਮੈਂ ਤੁਹਾਨੂੰ ਦੱਸਿਆ, ਉਹਦਾ ਐਡਵੋਕੇਟ
ਨਹੀਂ, ਪਰ ਕਿਤੇ ਹੋਰ ਕਿਸੇ ਨੂੰ ਜੇਕਰ ਇਸ ਤਰ੍ਹਾਂ ਉਹਨੇ ਆਪਣੀ ਕੋਈ ਚੀਜ਼ ਭੇਜਣੀ ਹੈ ਤਾਂ ਫਿਰ ਹਰ ਰੋਜ਼ ਜੇਲ੍ਹ ਚੋਂ ਭੇਜੇਗਾ?
ਜੇਲ੍ਹ ਚੋਂ ਭੇਜੇਗਾ, ਜੇਲ੍ਹ ਚੋਂ ਲੈਟਰ ਆਏਗੀ, ਜੇਲ੍ਹ ਚੋਂ ਮੈਨੀਫੈਸਟੋ ਆਏਗਾ, ਸਭ ਕੁਝ ਉਹਨੂੰ ਇਹ ਚੀਜ਼ਾਂ ਅਲਾਊਡ ਆ ਉਹਦੇ ਲਈ।
ਅਲਾਊਡ ਆ।
ਸਿਰਫ ਉਹਦੀ ਰਿਪਰੈਜ਼ੈਂਟੇਸ਼ਨ ਟੋਟਲੀ ਅਲਾਉ ਹੋਏਗੀ for the election period till the decision of the, till the result ਦੀ ਜਿਹੜੀ ਡੈਕਲੇਰੇਸ਼ਨ ਆ ਉਦੋਂ ਤੱਕ। ਅਦਰਵਾਈਜ਼ ਉਹ ਬਾਹਰ ਨਹੀਂ ਆ ਸਕਦਾ ਬਸ।
ਤੇ ਜਿਹੜੇ ਪੈਸੇ ਭਰਨੇ ਉਹ ਵੀ ਉਹ ਭਰੇਗਾ?
ਭਰੇਗਾ, ਬਿਲਕੁਲ ਭਰੇਗਾ। ਉਹਨੂੰ ਕੋਈ ਛੂਟ ਨਹੀਂ ਹੈਗੀ ਕਿ ਉਹ ਅੰਦਰ ਆ ਤੇ ਉਹਨੇ ਕੋਈ ਛੂਟ ਹੈ, there is no ਛੂਟ।
ਤਾਂ ਉਹਦੇ ਵਿੱਚ ਸਾਰਾ ਜਿਹੜਾ ਕ੍ਰਾਈਟੇਰੀਆ ਉਹਨੂੰ ਪੂਰੇ ਕਰਨੇ ਪੈਣਗੇ।
ਪੂਰਾ ਰੈਗੂਲਰ ਜਿਹੜੇ ਐਮਪੀ ਬਾਕੀ ਲੜ ਰਹੇ ਨੇ ਪਾਰਟੀਆਂ ਵੱਲੋਂ, ਤੇ ਜੇ ਉਹ ਇੰਡੀਪੈਂਡੈਂਟ ਲੜਦਾ ਤੇ ਉਹਨੂੰ ਉਹੀ ਰੈਗੂਲਰ ਕ੍ਰਾਈਟੇਰੀਆ ਪੂਰਾ ਕਰਨਾ ਪਵੇਗਾ।
ਪਰ ਸਿਰਫ ਇੱਕ ਵਾਰ ਨਾਮਜ਼ਦਗੀ ਪੱਤਰ ਭਰਨ ਵਾਸਤੇ ਬਾਹਰ ਆਉਣਾ ਪਊਗਾ?
ਇੱਕ ਵਾਰੀ ਨਾਮਜ਼ਦਗੀ, ਉਹ ਵੀ ਜਦੋਂ ਉਹ ਵੀ ਅੰਡਰ ਪੁਲਿਸ ਪ੍ਰੋਟੈਕਸ਼ਨ।
ਪਰ ਜੇ ਸੂਬੇ ਤੋਂ ਬਾਹਰ ਹੈ, ਜਿੱਦਾਂ ਸਪੋਜ਼ ਪੰਜਾਬ ਜਾਂ ਕੋਈ ਬੰਦਾ ਦੂਜੇ ਸਟੇਟ ਉਹ ਉੱਥੋਂ ਦੇ ਡੀਸੀ ਨੂੰ ਮਿਲੇਗਾ ਕਿ ਇੱਥੋਂ ਦੇ ਡੀਸੀ?
ਤਾਂ ਵੀ ਉਹਨੂੰ ਅਲਾਉ ਕੀਤਾ ਜਾਏਗਾ ਜੀ। ਇੱਥੋਂ ਦਾ ਡੀਸੀ ਰਿਪਰੈਜ਼ੈਂਟੇਸ਼ਨ ਭੇਜੇਗਾ ਤੇ ਉਹਨੂੰ ਲਿਆਂਦਾ ਜਾਏਗਾ ਅੰਦਰ ਕਸਟਡੀ ਤੇ ਫਿਰ ਉਹ ਇੱਥੇ ਆ ਕੇ ਪੇਪਰ ਭਰੇਗਾ।
ਉਹ ਸ਼ਹਿਰ ਦੇ ਵਿੱਚ ਆ ਕੇ ਪੇਪਰ।
ਜਿਸ ਸ਼ਹਿਰ ਦੇ ਵਿੱਚ, ਜਿਸ ਸਟੇਟ ਦੇ ਵਿੱਚ ਉਹਨੇ ਕੰਟੈਸਟ ਕਰਨੀ ਹੈ ਇਲੈਕਸ਼ਨ।
ਜੀ, ਤਾਂ ਕਾਨੂੰਨ ਇਜਾਜ਼ਤ ਦਿੰਦਾ ਹੈ।
ਕਾਨੂੰਨ ਇਜਾਜ਼ਤ ਦਿੰਦਾ, ਕਿਉਂਕਿ ਸਾਡਾ ਸੰਵਿਧਾਨ ਸਭ ਤੋਂ ਉੱਤੇ ਆ ਔਰ ਉਹਨਾਂ ਨੇ ਸਾਰਿਆਂ ਨੂੰ ਇਕੁਅਲ ਰਾਈਟਸ ਦਿੱਤੀਆਂ। ਕਹਿੰਦੇ ਆ ਨਾ ਕਿ ਕਿਸੇ ਨੂੰ ਉਦੋਂ ਤੱਕ ਤੁਸੀਂ ਗੁਨੇਗਾਰ ਨਾ ਮੰਨੋ ਜਦੋਂ ਤੱਕ ਉਹਨੂੰ ਸਜ਼ਾ ਨਹੀਂ ਹੋ ਜਾਂਦੀ। ਇਹ ਉਸੇ ਲਾਅ ਦੇ ਉੱਤੇ ਹੀ ਚੱਲ ਰਹੇ ਆ ਕਿ ਉਹ ਉਦੋਂ ਤੱਕ ਕੰਟੈਸਟ ਕਰ ਸਕਦਾ ਜਦੋਂ ਤੱਕ ਉਹਨੂੰ ਸਜ਼ਾ। ਔਰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਮੈਂ ਕਿ 6 ਸਾਲਾਂ ਤੋਂ ਬਾਅਦ ਉਹ ਦੁਬਾਰਾ ਕੰਟੈਸਟ ਕਰ ਸਕਦਾ।
ਅੱਛਾ ਜੀ।
ਜਿਹੜਾ ਲੇਟੈਸਟ ਲਾਅ ਹੁਣ ਚੱਲ ਰਿਹਾ, ਗਵਰਨ ਕਰ ਰਿਹਾ, ਲਾਅ ਆਫ the land, ਉਹ ਕਹਿੰਦਾ ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਜਿਹੜਾ 1951 ਚ ਬਣਿਆ ਸੀ, ਉਹਦੀ ਲੇਟੈਸਟ ਅਮੈਂਡਮੈਂਟ ਆਈ 2013 ਦੇ ਵਿੱਚ, ਔਰ ਉਹਦੇ ਵਿੱਚ ਇਹੀ ਹੈ ਕਿ ਜਿਹਨੂੰ 2 ਸਾਲ ਸਜ਼ਾ ਹੋਈ ਹੈ, ਅਗਲੇ 6 ਸਾਲ, ਟੋਟਲ ਮਤਲਬ 8 ਸਾਲ ਉਹ ਇਲੈਕਸ਼ਨ ਕੰਟੈਸਟ ਨਹੀਂ ਕਰੇਗਾ। ਠੀਕ ਹੈ, 2 ਸਾਲ ਤੇ ਉਹਨੂੰ ਅੰਦਰ ਕੱਟਣੇ ਪਏ, 6 ਸਾਲ ਹੋਰ, ਤੇ ਉਸ ਤੋਂ ਬਾਅਦ ਫੇਰ ਉਹ ਕਰ ਸਕਦਾ। ਸੋ ਇਹ ਲਾਈਫ ਲੌਂਗ ਐਮਬਾਰਗੋ ਨਹੀਂ ਹੈ, ਪਰ ਮੇਰੀ ਪਰਸਨਲ ਰਾਏ ਇਹੀ ਹੈ ਕਿ ਲਾਈਫ ਲੌਂਗ ਐਮਬਾਰਗੋ ਕੁਝ ਅਫੈਂਸਿਸ ਦੇ ਵਿੱਚ ਹੋਣਾ ਚਾਹੀਦਾ ਹੈ। ਸਾਡੇ ਸੁਪਰੀਮ ਕੋਰਟ ਦੇ ਕੁਝ ਲਾਇਰਸ ਨੇ ਇਹਦੇ ਤੇ PIL ਵੀ ਫਾਈਲ ਕੀਤੀ ਹੈ ਕਿ ਜੇ ਕੋਈ ਮੋਰਲ ਟਰਪੀਟਿਊਡ, ਸੈਕਸ਼ੂਅਲ ਅਫੈਂਸਿਸ, ਇਹੋ ਕ੍ਰਾਈਮ ਅਗੇਂਸਟ ਵੂਮਨ ਦੇ ਵਿੱਚ ਕੋਈ ਅੰਦਰ ਗਿਆ, ਉਹਨੂੰ ਅਲਾਉ ਨਾ ਕੀਤਾ ਜਾਵੇ, ਜਾਂ ਕੋਈ ਦੇਸ਼ ਦੀ ਅਖੰਡਤਾ ਜਾਂ ਦੇਸ਼ ਲਈ ਖਤਰਾ ਹੈ, ਟੈਰਰਿਜ਼ਮ ਐਕਟੀਵਿਟੀਜ਼ ਕਰਦਾ ਤੇ ਉਹਨੂੰ ਨਾ ਅਲਾਉ ਕੀਤਾ ਜਾਵੇ।
ਜੇ ਉਹਨੂੰ ਸਜ਼ਾ ਹੁੰਦੀ
ਜੇ ਉਹਨੂੰ ਸਜ਼ਾ ਹੋ ਜਾਂਦੀ ਹੈ, ਉਹ 6 ਸਾਲ ਤੋਂ ਬਾਅਦ ਵੀ ਦੁਬਾਰਾ ਨਾ ਲੜੇ।
ਤਾਂ ਬਿਲਕੁਲ ਇਹ ਇੱਕ ਵਿਸਤਾਰਪੂਰਵਕ ਚਰਚਾ ਅੱਜ ਅਸੀਂ ਕੀਤੀ ਹੈ। ਤਾਂ ਸਰਦਾਰ ਹਰਸਿਮਰਨ ਸਿੰਘ ਸਾਡੇ ਨਾਲ ਮੌਜੂਦ ਸਨ, ਤਾਂ ਉਹਨਾਂ ਨੇ ਦੱਸਿਆ ਹੈ ਕਿ ਕਾਨੂੰਨ ਕੀ ਕਹਿੰਦਾ ਹੈ ਕਿ ਜਿਹੜਾ ਵਿਅਕਤੀ ਕਿਸੇ ਦੋਸ਼ ਹੇਠ ਜੇਲ੍ਹ ਦੇ ਵਿੱਚ ਹੈ, ਜਿਸ ਨੂੰ ਅਦਾਲਤ 'ਚ ਸਜ਼ਾ ਨਹੀਂ ਹੋਈ, ਤਾਂ ਉਹ ਵਿਅਕਤੀ ਇਲੈਕਸ਼ਨ ਲੜ ਸਕਦਾ ਹੈ। ਇੱਥੋਂ ਤੱਕ ਕਿ ਅਗਰ ਉਹ ਸ਼ਹਿਰ ਦੀ ਜੇਲ੍ਹ 'ਚ ਨਹੀਂ ਹੈ, ਅਗਰ ਹੋਰ ਕਿਸੇ ਦੂਸਰੇ ਸੂਬੇ ਦੀ ਜੇਲ੍ਹ 'ਚ ਹੈ, ਤਾਂ ਬਕਾਇਦਾ ਤੌਰ ਦੇ ਉੱਤੇ ਉਹ ਆਪਣੇ ਨਾਮਜ਼ਦਗੀ ਪੱਤਰ ਭਰਨ ਵਾਸਤੇ ਉਸ ਜ਼ਿਲ੍ਹੇ 'ਚ ਆਣਗੇ। ਤਾਂ ਇਸ ਤੋਂ ਇਲਾਵਾ ਜਿਹੜੇ ਰਾਈਟਸ ਨੇ, ਉਹ ਸਾਰੇ ਇਕੁਅਲ ਹੋਣਗੇ। ਸਿਰਫ ਇੱਕ ਰਾਈਟ ਹੈ ਕਿ ਉਹ ਬਾਹਰ ਆ ਕੇ ਪ੍ਰਚਾਰ ਨਹੀਂ ਕਰ ਸਕਦੇ, ਬਾਕੀ ਜੇਲ੍ਹ ਦੇ ਵਿੱਚੋਂ ਹੀ ਉਹ ਆਪਣਾ ਮੈਨੀਫੈਸਟੋ ਰਿਲੀਜ਼ ਕਰਨਗੇ, ਆਪਣੀ ਸਾਰੀ ਗੱਲਾਂ ਬਾਤਾਂ ਕਰਨਗੇ ਔਰ ਜੋ ਵੀ ਉਹਨਾਂ ਨੇ ਲੋਕਾਂ ਨੂੰ ਸੁਨੇਹਾ ਦੇਣਾ, ਉਹ ਜੇਲ੍ਹ ਦੇ ਵਿੱਚੋਂ ਹੀ ਰਹਿ ਕੇ ਦੇ ਸਕਦੇ ਨੇ। ਤਾਂ ਇਸ ਤਰ੍ਹਾਂ ਦਾ ਕ੍ਰਾਈਟੇਰੀਆ ਹੈ। ਤਾਂ ਫਿਲਹਾਲ ਵਿਸਤਾਰਪੂਰਵਕ ਚਰਚਾ ਕੀਤੀ ਹੈ। ਤਾਂ ਜਿਹੜੇ ਲੋਕ ਇਸ ਬਾਰੇ ਬਹੁਤ ਸਾਰੇ ਸਵਾਲ ਉਹਨਾਂ ਦੇ ਮਨ 'ਚ ਹੁੰਦੇ ਨੇ, ਤਾਂ ਉਹਨਾਂ ਸਾਰੇ ਸਵਾਲਾਂ ਦਾ ਅੱਜ ਅਸੀਂ ਬਾਖੂਬੀ ਜਵਾਬ ਤੁਹਾਨੂੰ ਦੇ ਰਹੇ ਹਾਂ ਔਰ ਲੋਕ ਵੀ ਸਮਝ ਲੈਣ ਕਿ ਕਾਨੂੰਨ ਕੀ ਕਹਿੰਦਾ। ਤਾਂ ਅੱਜ ਤੱਕ 5000 ਦੇ ਕਰੀਬ ਲੋਕ ਐਸੇ ਨੇ ਜਿਹੜੇ ਕਿ ਦੇਸ਼ ਭਰ ਦੇ ਵਿੱਚ ਇਸ ਕਾਨੂੰਨ ਦੇ ਮਾਰ ਹੇਠ ਕਹੀਏ ਜਾਂ ਇਸ ਕਾਨੂੰਨ ਦੇ ਹੇਠ ਚੱਲ ਰਹੇ ਨੇ, ਕਿਉਂਕਿ ਜਿਨ੍ਹਾਂ ਦੇ ਕੁਝ ਕੇਸਿਸ ਚੱਲ ਰਹੇ ਨੇ, ਕਈਆਂ ਨੂੰ ਕਈ ਜਗ੍ਹਾ ਤੇ ਕਨਵਿਕਸ਼ਨ ਹੋਈ ਹੈ ਜਾਂ ਉਸ ਦੇ ਵਿੱਚ ਉਹਨਾਂ ਨੇ ਅਪੀਲ ਦਾਇਰ ਕੀਤੀ ਹੈ। ਤਾਂ ਇਸ ਤਰ੍ਹਾਂ ਬਹੁਤ ਸਾਰੇ ਨਾਮ ਨੇ ਜਿਹੜੇ ਜੇਲ੍ਹ ਚੋਂ ਇਲੈਕਸ਼ਨ ਜਿੱਤ ਕੇ ਬਾਹਰ ਆਏ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਅੱਜ ਦੇ ਮਾਹੌਲ ਦੇ ਵਿੱਚ ਕੌਣ ਸ਼ਖਸ ਹੈ ਜਿਹੜਾ ਜੇਲ੍ਹ ਦੇ ਵਿੱਚੋਂ ਚੋਣ ਲੜਦਾ ਹੈ, ਤਾਂ ਕਿਵੇਂ ਉਹ ਜਿੱਤਦਾ ਹੈ ਜਾਂ ਕੀ ਹੁੰਦਾ ਹੈ, ਲੇਕਿਨ ਵਕਤ ਹੀ ਦੱਸੇਗਾ। ਲੇਕਿਨ ਕਾਨੂੰਨ ਕੀ ਕਹਿੰਦਾ ਹੈ, ਉਸ ਦੇ ਉੱਤੇ ਅੱਜ ਅਸੀਂ ਇੱਕ ਵਿਸਤਾਰਪੂਰਵਕ ਚਰਚਾ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ ਔਰ ਤੁਹਾਡੀ ਨੌਲੇਜ ਔਰ ਤੁਹਾਡੀ ਸੋਚ ਦੇ ਵਿੱਚ ਉਹ ਚੀਜ਼ ਦੱਸੀ ਹੈ ਕਿ ਕਿਹੜੇ-ਕਿਹੜੇ ਕਾਨੂੰਨ ਦੇ ਤਹਿਤ ਇਲੈਕਸ਼ਨ ਲੜ ਸਕਦਾ ਹੈ, ਕਿਸ ਤਰ੍ਹਾਂ ਦੀ ਪਾਬੰਦੀਆਂ ਹੋਣਗੀਆਂ, ਕਿਸ ਤਰ੍ਹਾਂ ਦੀ ਉਸ ਨੂੰ ਛੂਟ ਮਿਲੇਗੀ। ਤਾਂ ਇਹ ਸਾਰੀ ਵਿਸਤਾਰਪੂਰਵਕ ਚਰਚਾ ਤੁਹਾਨੂੰ ਜ਼ਰੂਰ ਪਸੰਦ ਆਈ ਹੋਏਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।